ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗਨ। ਸਵਾਗਤ ਹੈ ਤੁਹਾਡਾ Savera O T T Punjabi ਦੇ ਵਿੱਚ। Savera O T T Punjabi ਦੇ ਵਿੱਚ ਅਸੀਂ ਉਹਨਾਂ ਫਿਲਮਾਂ ਦਾ ਜ਼ਿਕਰ ਕਰਦੇ ਹਾਂ ਜਿਹੜੀਆਂ ਫਿਲਮਾਂ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਂਦੀਆਂ ਨੇ, ਮੁੜ ਉਹਨਾਂ ਨੂੰ O T T platform ਤੇ ਰਿਲੀਜ਼ ਕੀਤਾ ਜਾਂਦਾ ਹੈ। ਹਰ ਜੌਨਰ ਦੇ ਫਿਲਮ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਕਰਦੇ ਹਾਂ, ਪਰ ਅੱਜ ਜਿਸ ਜੌਨਰ ਦੀਆਂ ਫਿਲਮਾਂ ਅਸੀਂ ਤੁਹਾਨੂੰ ਦੱਸਾਂਗੇ ਉਹ ਜੌਨਰ ਹੈ ਵਿਰਸਾ, ਪੰਜਾਬ ਦਾ ਵਿਰਸਾ, ਜਿਹਦੇ ਵਿੱਚ ਜਿਹੜੀਆਂ ਫਿਲਮਾਂ ਦੇ ਵਿੱਚ ਪੰਜਾਬ ਦਾ ਵਿਰਸਾ ਝਲਕਦਾ ਹੈ ਉਹ ਫਿਲਮਾਂ ਦੀ ਅਸੀਂ ਅੱਜ ਗੱਲ ਕਰਾਂਗੇ। ਬਹੁਤ ਸਾਰੀਆਂ ਅਜਿਹੀਆਂ ਫਿਲਮਾਂ ਨੇ ਜਿਸ ਦੇ ਵਿੱਚ ਪੰਜਾਬ ਦਾ ਵਿਰਸਾ ਵਿਖਾਇਆ ਗਿਆ, ਪੰਜਾਬ ਦਾ ਇਤਿਹਾਸ ਵਿਖਾਇਆ ਗਿਆ ਹੈ। ਅਜਿਹੀਆਂ ਫਿਲਮਾਂ ਵੀ O T T platform ਤੇ ਅਵੇਲੇਬਲ ਨੇ ਔਰ ਲੋਕ ਅਜਿਹੀਆਂ ਫਿਲਮਾਂ ਵੇਖਣਾ ਵੀ ਬੇਹੱਦ ਪਸੰਦ ਕਰਦੇ ਨੇ। ਸੋ ਲਿਸਟ ਜਿਹੜੀ ਹੈ ਕਾਫੀ ਲੰਮੀ ਹੈ, ਪਰ ਉਸ ਦੇ ਵਿੱਚੋਂ ਜਿਹੜੀਆਂ ਮੋਸਟ ਵਾਚਡ ਫਿਲਮਸ ਨੇ ਉਹਨਾਂ ਦੀ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਫਿਲਮ ਆਉਂਦੀ ਹੈ ਵਾਰਿਸ ਸ਼ਾਹ। ਬਹੁਤ ਪੁਰਾਣੀ ਫਿਲਮ ਹੈ, ਗੁਰਦਾਸ ਮਾਨ ਇਸ ਫਿਲਮ ਦੇ ਵਿੱਚ ਮੇਨ ਲੀਡ ਤੇ ਨਜ਼ਰ ਆਏ ਸੀਗੇ ਔਰ ਜਦ ਇਹ ਫਿਲਮ ਉਸ ਵੇਲੇ ਰਿਲੀਜ਼ ਹੋਈ ਸੀਗੀ ਤਾਂ ਬੇਹੱਦ ਪਸੰਦ ਕੀਤੀ ਗਈ ਸੀਗੀ ਕਿ ਅਜਿਹੀਆਂ ਫਿਲਮਾਂ ਹੋਰ ਵੀ ਬਣਨੀਆਂ ਚਾਹੀਦੀਆਂ, ਤੇ ਹੁਣ ਇਹ ਵਾਲੀ ਫਿਲਮ ਜਿਹੜੀ ਹੈ ਉਹ O T T platform ਤੇ ਅਵੇਲੇਬਲ ਹੈ, ਤੁਸੀਂ ਜਾ ਕੇ ਵੇਖ ਸਕਦੇ ਹੋ। ਔਰ ਜੇਕਰ ਇਸ ਫਿਲਮ ਦੀ ਆਪਾਂ ਵੈਸੇ ਗੱਲ ਕਰਦੇ ਹਾਂ, ਕਾਫੀ ਪੁਰਾਣੀ ਫਿਲਮ ਤਾਂ ਹੈ ਹੀ ਹੈ ਔਰ ਸਾਡੇ ਜਿਹੜੇ ਪੈਰੈਂਟਸ ਨੇ ਉਹਨਾਂ ਦੇ ਵੱਲੋਂ ਅਜਿਹਾ ਕੰਟੈਂਟ ਜਿਹੜਾ ਹੈ ਉਹ ਜ਼ਿਆਦਾ ਵੇਖਿਆ ਜਾਂਦਾ ਸੀਗਾ। ਸੋ ਹੁਣ ਵੀ ਉਹਨਾਂ ਦੇ ਲਈ ਇਹ ਇੱਕ ਕਾਫੀ ਅੱਛੀ ਮੂਵੀ ਹੋ ਸਕਦੀ ਹੈ ਜੋ O T T platform ਤੇ ਰਿਲੀਜ਼ ਕੀਤੀ ਗਈ ਹੈ। ਦੂਸਰੀ ਫਿਲਮ ਦੀ ਅਸੀਂ ਗੱਲ ਕਰਦੇ ਹਾਂ ਪੰਜਾਬ ਫਾਈਲਸ, ਇਹ ਵੀ O T T platform ਤੇ ਫਿਲਮ ਜਿਹੜੀ ਹੈ ਉਹ ਅਵੇਲੇਬਲ ਹੈ। ਤੀਸਰੀ ਫਿਲਮ ਅਰਦਾਸ, ਇਸ ਫਿਲਮ ਦੇ ਸੀਕੁਅਲ ਵੀ ਬਣੇ ਨੇ, ਪਰ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਰਦਾਸ ਵਰਗੀ ਫਿਲਮ, ਜਿਹੜਾ ਪਹਿਲਾ ਭਾਗ ਹੈ ਉਸ ਦੇ ਵਰਗੀ ਫਿਲਮ ਜਿਹੜੀ ਹੈ ਉਹ ਦੁਬਾਰਾ ਨਹੀਂ ਬਣ ਸਕਦੀ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਦੇ ਅਜਿਹੇ ਸੀਕੁਅਲ ਬਣਦੇ ਨੇ ਜਿਨ੍ਹਾਂ ਦਾ ਜ਼ਿਕਰ ਹਮੇਸ਼ਾ ਹੁੰਦਾ ਹੈ ਕਿ ਜੋ ਪਹਿਲਾ ਪਾਰਟ ਸੀਗਾ ਫਿਲਮ ਦਾ ਉਹ ਤੋਂ ਇਲਾਵਾ ਜਿਹੜੇ ਬਾਕੀ ਪਾਰਟ ਬਣੇ ਨੇ ਉਹਦੇ 'ਚ ਇੰਨਾ ਮਜ਼ਾ ਨਹੀਂ ਆਉਂਦਾ। ਸੋ ਅਰਦਾਸ ਤੇ ਵੀ ਕੁਛ ਨਾ ਕੁਛ ਅਜਿਹੇ ਰਿਵਿਊਜ਼ ਵੇਖਣ ਨੂੰ ਮਿਲੇ, ਪਰ ਇਸ ਦੇ ਜਿੰਨੇ ਵੀ ਭਾਗ ਬਣੇ ਅੱਜ ਤੱਕ ਸਾਰਿਆਂ ਨੂੰ ਹੀ ਬੇਹੱਦ ਪਸੰਦ ਕੀਤਾ ਗਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਚੌਥੀ ਫਿਲਮ ਜੋ ਹੈ ਮਸਤਾਨੇ। ਮਸਤਾਨੇ ਦੇ ਵਿੱਚ ਵੀ ਬੇਹੱਦ ਖੂਬਸੂਰਤੀ ਤਰੀਕੇ ਦੇ ਨਾਲ ਇਹ ਫਿਲਮ ਨੂੰ ਪੇਸ਼ ਕੀਤਾ ਗਿਆ ਸੀਗਾ, ਹਰ ਚੀਜ਼ ਇਸ ਦੀ ਖੂਬਸੂਰਤ ਤਰੀਕੇ ਦੇ ਨਾਲ ਬਣਾਈ ਗਈ। ਤਰਸੇਮ ਜੱਸੜ ਇਸ ਫਿਲਮ ਦੇ ਵਿੱਚ ਮੇਨ ਲੀਡ ਤੇ ਨਜ਼ਰ ਆਏ ਸੀਗੇ। ਸੋ ਕਾਫੀ ਪਸੰਦ ਇਸ ਫਿਲਮ ਨੂੰ ਸਿਨੇਮਾ ਘਰਾਂ ਦੇ ਵਿੱਚ ਵੀ ਕੀਤਾ ਗਿਆ ਸੀਗਾ। ਸੋ ਇਹ ਚਾਰ ਫਿਲਮਾਂ ਜਿਹੜੀਆਂ O T T platform ਤੇ ਰਿਲੀਜ਼ ਹੋਈਆਂ ਨੇ ਜੋ ਸਾਡਾ ਵਿਰਸਾ ਵਿਖਾਉਂਦੀਆਂ ਨੇ। ਸੋ ਉਹ ਸਮਾਂ ਵੀ ਪ੍ਰੋਪਰ ਇਹਨਾਂ ਫਿਲਮਾਂ ਦੇ ਵਿੱਚ ਵਿਖਾਇਆ ਗਿਆ, ਕਿਵੇਂ ਵਿਰਸਾ ਹੁੰਦਾ ਸੀਗਾ, ਕਿਵੇਂ ਗੁਰੂ ਸਾਹਿਬ ਹੋਣੀ ਰਹਿੰਦੇ ਹੁੰਦੇ ਸੀਗੇ, ਜਾਂ ਉਹ ਸਾਰੀਆਂ ਕਹਾਣੀਆਂ ਜੋ ਪਹਿਲੇ ਸਮੇਂ ਦੇ ਵਿੱਚ ਹੋਇਆ ਕਰਦੀਆਂ ਸੀਗੀਆਂ, ਜਦੋਂ ਵਾਕਈ ਹੀ ਜੋ ਪੰਜਾਬ ਦੀ ਅਸਲੀ ਵਿਰਾਸਤ ਸੀਗੀ ਉਹ ਸਭ ਇਹਨਾਂ ਫਿਲਮਾਂ ਦੇ ਵਿੱਚ ਵਿਖਾਇਆ ਗਿਆ। ਇੱਕ ਵਾਰ ਫਿਰ ਤੋਂ ਮੈਂ ਫਿਲਮਾਂ ਦੇ ਨਾਮ ਦੱਸ ਦਿੰਦੀ ਹਾਂ। ਵਾਰਿਸ ਸ਼ਾਹ ਜੋ O T T platform ਤੇ ਰਿਲੀਜ਼ ਹੋ ਚੁੱਕੀ ਹੈ, ਉਸ ਤੋਂ ਬਾਅਦ ਹੈ ਪੰਜਾਬ ਫਾਈਲਜ਼ ਅਰਦਾਸ ਤੇ ਮਸਤਾਨੇ, ਇਹ ਚਾਰ ਫਿਲਮਾਂ ਜੋ ਬੇਹੱਦ ਪਸੰਦ ਕੀਤੀਆਂ ਜਾ ਰਹੀਆਂ ਨੇ O T T platform ਤੇ। ਔਰ ਜੇਕਰ ਤੁਸੀਂ ਵੀ ਇਹ ਫਿਲਮਾਂ ਵੇਖਣਾ ਚਾਹੁੰਦੇ ਹੋ ਤਾਂ O T T platform ਚੌਪਾਲ ਤੇ ਜਾ ਕੇ ਵੇਖ ਸਕਦੇ ਹੋ। ਔਰ ਜੇਕਰ ਤੁਸੀਂ ਇਹ ਫਿਲਮਾਂ ਵੇਖੀਆਂ ਨੇ ਤਾਂ ਕਿਵੇਂ ਦੀਆਂ ਲੱਗੀਆਂ, ਉਹ ਵੀ ਜ਼ਰੂਰ ਦੱਸਿਓ। ਔਰ ਜਿਨ੍ਹਾਂ ਨੇ ਇਹ ਫਿਲਮਾਂ ਹਾਲੇ ਵੇਖਣੀਆਂ ਹੈ, ਕਿਹੜੀ ਫਿਲਮ ਤੁਸੀਂ ਸਭ ਤੋਂ ਪਹਿਲਾਂ ਵੇਖਣੀ ਪਸੰਦ ਕਰੋਗੇ, ਉਹ ਵੀ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।